ਹਾਂਜੀ ਬੋਲੋ ਬੀਬੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਵੀਡੀਓ ਸਟਾਰਟ ਕਰਨ ਨੂੰ ਲੇਟ ਹੋ ਗਏ ਹੂੰ ਸ਼ਾਮ ਦਾ ਹੁਣ ਤਿਆਰੀ ਕਰਨ ਲੱਗ ਗਏ ਕੀ ਬਣਾ ਰਹੇ ਹੋ ਫਿਰ ਅੱਜ ਓਕੇ ਹੈ ਗਰਮੀ ਤਾਂ ਬਹੁਤ ਹੈ ਵੈਸੇ ਜੀ ਨਹੀਂ ਕਰ ਲੈ ਬਾਹਰ ਨਿਕਲਣ ਨੂੰ ਅੰਦਰ ਨਿਕਲਣਾ ਮੈਂ ਲਾ ਸ਼ਰਦਾਨੀ ਅੰਦਰ ਰਹਿ ਕੇ ਜੇਟ ਮੀਨੋ ਦਸਣ ਲੱਗ ਗਿਆ ਵੀ ਮੈਂ ਚੜ ਗਿਆ ਹੂੰ ਹਾਂ ਬਸ ਆਪਸਾ ਨੁਕੜੇ ਵਧੀਏ ਢੰਡਾ ਹੀ ਹੁਣ ਹੋ ਗਈ ਗੱਲ ਇਹਦੀ ਉਹ ਕੁੜੀ ਨੇ ਕਿਥੇ ਛੱਡਿਆ ਹੋਂ ਤੂੰ ਉਹ ਦੇਖੋ ਲਿਆ ਹਰਜੀਤ ਕੋਲਿਆ ਹਾਂ ਹਾਂ ਕੀ ਦੇ ਦੇ ਚਾ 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 ਕਨ ਕੀ ਫਾਰਸੀ ਬੋਲਦੀ ਆ ਅਸੀਸ ਨੋ ਉੰਗਲੀ ਚ ਕਟਾਂਗੇ ਆਪਾਂ ਲਸਣ ਪਿਆਜ਼ ਇੱਕ ਕਬੜੀ ਘਰ ਦੇ ਕੁੰਗੀ ਚ ਕਟਲਾਂਗੇ ਇੱਕ ਪਾਵਾਂ ਗਿ ਸਾਫਤੀ ਜਿਆਦਾ ਨਹੀਂ ਹੋਜੂ ਨਹੀਂ ਜੀਸਾ ਸਾਡਾ ਵੀਡੀਓ ਬਣਾ ਰਿਆ ਆਪਣੇ ਦਾਦੀ ਦੀ ਫੋਨ ਪਾਣੀ ਚ ਨਾ ਸਿਰਦੀ ਔਰ ਚਲੋ ਬੱਤ ਇਧਰ ਆ ਜਾ ਹਈ ਹੋਜੂ ਹਈ ਗਮ ਗਮ ਉਰੀ ਆਜੋ ਕਿਥੇ ਚੱਲਿਆ ਅਸੀਸ ਓ ਗੁਰ ਅਸੀਸ

अच्छा बंद हो गया थी इतना ले आया मैं भी क्या कि मिले आया गुरसी से इतना लेने तो सब चुल्ला उड़िया जा उड़िया चुल्ला घर में अब तो खड़ा हो हो खड़ा खड़ा हो हाँ ओ ओ ओ पड़े, ओ, खड़े हो जाओ आले बढ़ गए सारे कपड़े तेरे

नहीं खवानी आप खाणियां चलिए अंदर अंदर चलिए भाई गर्मी तो जाओ अंदर आ लेयो चक्की ना रे तू उधर चल ਨੀਂਦ ਨੂੰ ਆਂ ਵੀ ਇਹ ਵਾਰ ਸੁੱਤੀ ਹੈ ਨਹੀਂ ਅੱਜ ਦੁਬਾਰੇ ਇਹ ਥੋੜਾ ਜਿਹਾ ਟਾਈਮ ਵਿੱਚ ਸੁੱਤੀ ਹੈ ਬਸ ਥੋੜਾ ਜਿਹਾ ਟਾਈਮ ਵਿੱਚ ਸੁੱਤੀ ਆ ਜਦ ਮੈਂ ਅੰਦਰ ਲੈ ਕੇ ਗਈ ਸੀ ਅੱਛਾ ਜਾਦੂ ਆਇ ਨਹੀਂ ਜਦ ਉੱਠ ਖੜੀ ਇਹ ਤੂੰ ਟਿਕ ਜਾ ਅ ਤੱਤੇ ਨੇ ਉਰੇ ਚਲੋ ਉਧਰ ਤੇਰੇ ਖੰਡਾ ਦੇਣੇ ਨੇ ਆਹਾ ਅਸੀਸ ਉਰੇ ਆ ਜਾ ਜਲ ਫੋਨ ਖਾਂਦੇ ਹੋ ਫੋਨ ਤੇ ਲਾਈ ਜਾਨੀਆਂ ਕੋਗ ਲਵਾਉਂਦੇ ਫੋਨ ਨੂੰ ਜਿਵੇਂ ਬੱਸ ਚ ਗਣੈਸ਼ ਜੀ ਨਾ ਠਾਕਰ ਜੀ ਨੂੰ ਬੋਗ ਲਵਾਉਂਦੀ ਉਹ ਕਿੱਲਾ ਲਵਾਉਂਦੇ ਨੇ ਬੱਸ ਆਉਂਦਾ ਹੈ ਬਹੁ ਜਿਵੇਂ ਮੰਨਦੇ ਨੇ ਕੀ ਕਰਦੇ ਨੇ ਦਾਦਾ ਗੁਰੂ ਸੀਸਰ ਕੋਠਾ ਦੇਦੇ ਨੇ ਦਾਦਾ ਕੀ ਕਰਦੇ ਨੇ ਸੀਸ ਨੂੰ ਪਲਾਉਣ ਨੂੰ ਪਾਣੀ ਐ ਸੀਸਰ ਤੂੰ ਫੋਨ ਦੇ ਦੇ ਓਰੇ ਆਪ ਦਾ ਖੇਡ ਲਾ ਤੂੰ ਪਚ ਨਾ ਜਾਈ ਲਿਆ ਮੈਨੂੰ ਦੇ ਦੋ ਫੋਨ ਲਿਆ ਮੈਨੂੰ ਫੋਨ ਦੇ ਦੋ ਤੇ ਆਓ ਚਲ ਬਸ ਬੈਟਰੀ ਲੋ ਹੋ ਗਈ ਇਹਦੀ ਹੁਣ ਬੰਦ ਹੋ ਗਿਆ ਉਹ ਤੇਲ ਤੇਲ ਲਾਤਾ ਮੰਮੀ ਦੇ ਫੋਨ ਨੂੰ ਬੈਟਰੀ ਲੋ ਹੋ ਗਈ ਉਹਦੀ

ਜੇ ਘੱਟ ਤੋਲਦਾ ਐ ਤੇ ਸਬਜੀ ਬਹੁਤ ਘੱਟ ਤੋਲਦਾ ਛੋਟ ਕਨੇ ਫਾੜ ਲੈਂਦੀ ਉਹ ਲੋਕ ਆ ਜਾ ਉਹ ਰਖੜ ਖਾਤਾ ਆਏ ਆਏ ਦਾਣੀ ਨਾ ਰੋੜਦੀ ਦਾਣੀ ਨਾ ਰੋੜਦੀ ਦਾਣੇ ਅਜੀਜ਼ ਦਾਲ ਬਣਾਉਂਦਾ ਹੋਰ ਹੂੰ ਸੀਸ ਗਰਮੇ ਚ ਬੈਠਾ ਦਾਲ ਬਣਾਉਂਦਾ ਅਸੀਸ ਤੋਂ ਦਾਲ ਬਣਾਉਣਾ ਪਤਾ ਕੀ ਬਣਾਉਣਾ बंद हो गया है चार्ज खत्म हो गया था। अंदर जाके और तू पंच नहीं जाना कितने चलिया

ਉਹਨਾਂ ਨੂੰ ਵੀ ਰੱਬ ਦੇ ਜਿੱਤੇ ਲੀ ਕਰ ਦਿੰਦੇ ਨੇ ਕਾਲਾ ਜਿਹੜਾ ਚੋਕ ਜਾਂਦਾ ਉਹ ਬੁੱਚਾ ਮਨਵਾਗੇ ਪੰਲਿਸਾ ਪੋਲ ਪੋਨੇ ਤੇ ਮੇ ਧੋਣ ਨੂੰ ਵਧੀਆ ਰਹਿੰਦਾ ਤੇ ਅਸੀਂ ਉਨੀ ਗੱਡੀ ਦੇ ਟਾਇਰ ਪਹਿਲਾਂ ਹੀ कसे ਹੋਇਆ ਹਨ ਹੁਣਾ ਧੁੱਪਾਂ ਪੈਂਦੀ ਆ ਸੇਕ ਜਮਾ ਹੀ ਸੁੱਕਿਆ ਨੇ ਟਾਇਰ

ਸਿਸ ਮਰਾਹੂਲੀ ਸਪੋਲ ਫੇਟਾ ਛੱਡੋ ਹੋਰ ਫੇਟਾ ਨਹੀਂ ਜਾਣਾ ਨਹੀਂ ਨਾ ਉਹ ਅੰਕਲ ਬੈਠੇ ਨੇ ਬਾਗ ਚਲੀ ਜਾ ਅੰਕਲ ਕੋ ਮੈਂ ਮੈਂ ਤੇ ਨੂੰ ਪਤਾ ਮੈਂ ਉਹ ਦੇਖੋ ਦੀ ਦਾਤੀ ਕੀ ਕਰਦੀ ਹੈ

ਕਲਾਉਡ ਸਪੀਕ ਲਾਉਡ ਹੁਣ ਇਹਨੂੰ ਚੰਗੀ ਤਰ੍ਹਾਂ ਹਲਾਵਾਂਗੇ ਸਾਰੇ ਨਵਾਂ ਮਿਕਸ ਕਰਕੇ ਇੱਕ ਜਾਣ ਫਿਰ ਪਾ ਲਾਂਗੇ ਬਹੁਤ ਭਾਂਡੇ ਵਿੱਚ ਚਾਗ ਗੱਡੀ ਕੀਤੇ ਨਾ ਮਸ ਨਾਲ ਦੇ ਨਾਲ ਪਾਣਾ ਨਾ ਮਾਰ ਉਹਦੇ ਨਾਲ ਇਹਦੇ ਨਾਲ ਦਾ ਸਭ ਕੁਸਾ ਸਾਫ ਹੋ ਜਾਂਦਾ। ਕੋਣੀ ਡੋਲਦੇ, ਥੰਦੇ ਆਏ ਨਿਕਲ ਜਾਂਦੇ ਨੇ। ਹੌਣ ਕਰੀਏ ਮੈਂ ਕਿਹਾ ਬੋਨੇ ਕੋਣੀ ਚੱਲ। ਚਲੋ ਡਨ। ਵਰਦੇ ਇਹਨਾਂ ਡਾਲ ਲਓ। ਕਿ ਲੋ ਜੀ ਹੁਣ ਆਪ ਪਾ ਦਾਂਗੇ ਭਾਂਡੇਾਂ 'ਚ। ਚ ਚਾ ਇਹ ਸਭ ਨੂੰ ਕੱਟਦਾ ਇਹਦੇ ਵਿੱਚ ਪੈਕ ਲਓ ਜੀ ਆਪਾਂ ਨੇ ਰੋਟੀ ਬਣਾ ਲਈ ਸਬਜ਼ੀ ਬਣਾ ਕੇ ਤਾजे ਦੁੱਧ ਨੂੰ ਪਹਿਲਾਂ ਵਾਲੀ ਦੇ ਲਈ ਅੱਗ ਸੀਗੀ ਹੁਣ ਪੀਣੇ ਵਾਲਾ ਧਰਿਆ ਹੋਇਆ ਵਾਲੀ ਆ ਗਈ ਤਾਂ ਧੰਨਵਾਦ ਸੋਣੇ ਵਾਲੀਆ ਮळे ਇੱਥੇ ਕਰਦੇ ਆਂ ਵੀਡੀਓ ਦਾ ਐਂਡ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ